اے ਗੁਰਦੇਵ ਧਨ ਗੁਰਦੇਵ ਜੈ ਪੀਮ ਜੈ ਪਰ ਜੈ ਸੰਵਿਧਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਸਾਰੀ ਸੰਗਤ ਜਾਣਦੇ ਹੋਗੇ ਸ਼੍ਰੀ ਗੁਰੂ ਦਾਸ ਬੇਗੰਪੁਰਾ ਸਦਨ ਵੱਲੋਂ ਸ਼੍ਰੀ ਗੁਰੂ ਦਾਸ ਸਾਧੂ ਸੰਪੇ ਸੋਇਟੀ ਰਜਿਸਟਰਡ ਪੰਜਾਬ ਵੱਲੋਂ ਜੋ ਬੜਾ ਇਤਿਹਾਸਿਕ ਸਥਾਨ ਬਣਾਇਆ ਜਾ ਰਿਹਾ ਹੈ ਅੱਜ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਸੰਤੋ ਇੰਦਰ ਦਾਸ ਜੀ ਮਹਾਰਾਜ ਸੰਤ ਬਾਬਾ ਜੀਵ ਸਿੰਘ ਜੀ ਮਹਾਰਾਜ ਵਿਸ਼ੇਸ਼ ਤੌਰ ਤੇ ਇੱਥੇ ਇਨਸਪੈਕਸ਼ਨ ਕਰਨ ਵਾਸਤੇ ਪਹੁੰਚੇ ਹਨ ਕਿਉਂਕਿ ਕੱਲ ਤਰੀਕ 20 ਹੈ ਭੋਜਨ ਸਮਾਜ ਪਾਰਟੀ ਪੰਜਾਬ ਸੰਗਠਨ ਜਿਨ੍ਹਾਂ ਦੇ ਪ੍ਰਧਾਨ ਸਰਦਾਰ ਅਬਦਾਰ ਸਿੰਘ ਕਰੀਮਪੁਰੀ ਜੀ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜੋ ਪੰਜਾਬ ਦੇ ਵਿੱਚ ਵਿਧਵੀ ਹੋ ਰਹੀ ਹੈ ਗੁਰੂ ਘਰਾਂ ਨੂੰ ਤੋੜਿਆ ਜਾ ਰਿਹਾ ਹੈ ਗੁਰੂ ਦਾਸ ਜੀ ਮਾਰੇ ਦੇ ਗੁਰੂ ਘਰਾਂ ਨੂੰ ਤੋੜਿਆ ਜਾ ਰਿਹਾ ਹੈ ਔਰ ਸ਼੍ਰੀ ਚਨਸ਼ੋ ਗੰਗਾ ਦੇ ਨਜ਼ਦੀਕ ਔਰ ਜੋ ਪਿੰਡ ਦਾ ਗੁਰੂ ਘਰ ਹੈ ਉਹਦੇ ਨਜ਼ਦੀਕ ਜੋ ਸ਼ਰਾਬ ਦੇ ਠੇਕੇ ਖੋਲੇ ਗਏ ਹਨ ਉਹਨਾਂ ਦੇ ਰੋਸ ਵਜੋਂ ਇੱਕ ਰੋਸ ਮਾਰਚ ਸ਼੍ਰੀ ਚਨਸ਼ੋ ਗੰਗਾ ਤੋਂ ਸ਼ੁਰੂ ਹੋਏਗਾ ਔਰ ਚੱਲ ਕੇ ਅਲੱਗ-ਅਲੱਗ ਪੜਾਵਾਂ ਤੋਂ ਹੋ ਕੇ ਫਲੋਰ ਪਹੁੰਚੇਗਾ ਤੋਂ ਉਹਨਾਂ ਦੀ ਜੀ ਮੀਟਿੰਗ ਵਿਸ਼ੇਸ਼ ਹੋਈ ਇਥੇ ਜਿਹਦੇ ਵਿੱਚ ਮਹਾਪੁਰਸ਼ਾਂ ਨੇ ਸਵੇਰੇ ਚਾਹ ਦਾ ਲੰਗਰ ਦਾ ਪ੍ਰਬੰਧ ਕੀਤਾ ਹੈ ਔਰ ਸਾਰੇ ਭੋਜਨ ਸਮਾਜ ਪਾਰਟੀ ਦੇ ਲੀਡਰਸ਼ਿਪ ਔਰ ਉਹਨਾਂ ਦੇ ਵਰਕਰਸ ਉੱਥੋਂ ਚੱਲ ਕੇ ਆਪਣੀ ਯਾਤਰਾ ਲੈ ਕੇ ਜਾਣਗੇ ਤੋਂ ਮਹਾਪੁਰਸ਼ ਅਸ਼ੀਰਵਾਦ ਦੇਣਗੇ ਸਾਰੀਆਂ ਸੰਗਤਾਂ ਨੂੰ ਔਰ ਮੈਂ ਧੰਨਵਾਦ ਕਰਦੀ ਹਾਂ ਸਰਦਾਰ ਅਵਤਾਰ ਸਿੰਘ ਕ੍ਰੀਮਪੁਰ ਜੀ ਦਾ ਸਾਰੇ ਗੁਰਵਦਾਸ ਸਾਧੂ ਸੰਪੈ ਸੋਸਾਇਟੀ ਵੱਲੋਂ ਔਰ ਸਾਰੇ ਭੋਜਨ ਸਮਾਜ ਵੱਲੋਂ ਕਿ ਜਿਨ੍ਹਾਂ ਨੇ ਬਹੁਤ ਵੱਡਾ ਇੱਕ ਬੀੜਾ ਚੁੱਕਿਆ ਹੈ ਸਮਾਜ ਨੂੰ ਜਾਗਰਿਤ ਕਰਨ ਦਾ ਔਰ ਸਮਾਜ ਦੇ ਵਿੱਚੋਂ ਕ੍ਰਿਤੀਆਂ ਨੂੰ ਦੂਰ ਕਰਨ ਦਾ ਤੋਂ ਅਸੀਂ ਇਹਨਾਂ ਦਾ ਇੱਥੇ ਆਣ ਤੇ ਜੀ ਆਇਆਂ ਆਖਦੇ ਹਾਂ ਧੰਨਵਾਦ ਕਰਦੇ ਹਾਂ ਸਾਰੇ ਮਹਾਪੁਰਸ਼ਵਰੋ ਸਮੁੱਚੇ ਸਮਾਜ ਵੱਲੋਂ ਕਿ ਜੋ ਇਹ ਕਾਰਜ ਕਰ ਰਹੇ ਹਨ ਮਹਾਪੁਰਸ਼ ਇਹਨਾਂ ਨੂੰ ਅਸ਼ੀਰਵਾਦ ਦੇਣਗੇ ਤਾਂ ਮੈਂ ਬੇਨਤੀ ਕਰਾਂਗੀ ਸੰਤ ਬਵਿੰਦਰਦਾਸ ਜੀ ਮਾਰਾ ਨੂੰ ਕਿ ਤੁਸੀਂ ਅਸ਼ੀਰਵਾਦ ਦਿਓ ਔਰ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਕਿਉਂਕਿ ਦਿਨ ਰਾਤ ਸਮਾਧੀ ਸੇਵਚ ਲੱਗੇ ਹੋਣ ਇੱਕ ਜੁੱਟ ਕਰਨ ਵਾਸਤੇ ਲੱਗੇ ਹੋਣ ਕਿ ਗੁਰੂ ਵਿਦਾਸ ਜੀ ਮਾਰਾ ਦੀ ਬਾਣੀ ਹੈ ਸਤ ਸੰਗਤ ਮਿਲ ਰਹੀਏ ਮਾਦੋ जैसे मधुभ मखीरा तो उस विचार विचारधारा लैके चले तो बाबा जी कृपा कर तो संत बाबा इंद्रदास जी महाराज आशीर्वाद दे सोपाय सतगुरु रविदास महाराज जी की जय परमस का गुरु सत्संग जी हो आज बहुत ही सत्कारयोग संत निर्मल दास महाराज जी ਗੁਰੂ ਰਵਦਾਸ ਸਾਧੂ ਸੰਪਰਦਾ ਸੋਸਾਇਟੀ ਇਸਟਰ ਪੰਜਾਬ ਦੇ ਪ੍ਰਧਾਨ ਸਾਡੇ ਵਿੱਚ ਬਹੁਤ ਸਤਿਕਾਰਯੋਗ ਸੰਤ ਬਾਬਾ ਜਗੀਰ ਸਿੰਘ ਜੀ ਔਰ ਭਰਾਜੀ ਸੰਤੋਸ਼ਪਾਲ ਜੀ ਸਾਰੇ ਹੀ ਅੱਜ ਸ੍ਰੀ ਗੁਰੂਵਦਾਸ ਵਿਗ ਪ੍ਰਸਾਦਨ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਅਵਤਾਰ ਸਿੰਘ ਕ੍ਰੀਮਪੁਰੀ ਜੀ ਬਹੁਤ ਜੋ ਸਮਾਜ ਪਾਰਟੀ ਦੇ ਪ੍ਰਧਾਨ ਜੋ ਕਿ ਇਹਨਾਂ ਨੇ ਬਹੁਤ ਹੀ ਵੱਡਾ ਇੱਕ ਅਪਰਾਲਾ ਕੀਤਾ ਹੈ ਸਮਾਜ ਦੇ ਲਈ ਸਾਡੇ ਵਿੱਚ ਜੋ ਅੱਜਕੱਲ੍ਹ ਸਾਡੇ ਗੁਰੂ ਘਰਾਂ ਨੂੰ ਬਹੁਤ ਹੀ ਨੁਕਸਾਨ ਪਹੁੰਚਾਇਆ ਅਨਸਾਰ ਜਿਹੜੇ ਆ ਤੇ ਹੋਰ ਵੀ ਗੁਰੂ ਘਰਾਂ ਦੇ ਨਾਲ ਦੇ ਜਿਹੜੇ ਲਾਗੇ ਲਾਗੇ ਠੇਕ ਕੇ ਸ਼ਰਾਬ ਦੇ ਕੋਲੇ ਗਏ ਆ ਉਹਨਾਂ ਦੀ ਵਿਰੋਧਤਾ ਦੇ ਵਿੱਚ ਔਰ ਉਹਨਾਂ ਨੂੰ ਥੋੜਾ ਜਿਹਾ ਸਮਝਾਉਣ ਵਾਸਤੇ ਇਹਨਾਂ ਨੇ ਜੋ ਕੱਲ ਬਹੁਤ ਵੱਡਾ ਉਪਰਾਲਾ ਕੀਤਾ ਜੋ ਬਹੁਤ ਉਹਨਾਂ ਦੀ ਟੀਮ ਔਰ ਬਹੁਤ ਹੀ ਸੰਗਤ ਜਿਹੜੀ ਉਹਨਾਂ ਦੇ ਨਾਲ ਜੁੜੀ ਹੋਈ ਆ ਔਰ ਸੰਯੋਗ ਕਰ ਰਹੀ ਆ ਔਰ ਕੱਲ ਨੂੰ ਮਹਾਪੁਰਸ਼ਾਂ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਆ ਕੇ ਬੇਨਤੀ ਕੀਤੀ ਕਿ ਕੱਲ ਨੂੰ ਅਸੀਂ ਇੱਥੋਂ ਦੀ ਜਾਣਾ ਹੈ ਤੇ ਸਾਰੀ ਹੀ ਸੰਗਤਨੋਂ ਤੁਸੀਂ ਅਸ਼ੀਰਵਾਦ ਦਿਓ ਜੋ ਕਿ ਅਸੀਂ ਇਹ ਜੋ ਕਾਰਜ ਆਰੰਭ ਕੀਤਾ ਹੈ ਉਸ ਨੂੰ ਫਤਿਹ ਪਾ ਸਕੀਏ ਸੋ ਮਹਾਪੁਰਸ਼ਾਂ ਦਾ ਅਸ਼ੀਰਵਾਦ ਲੈ ਕੇ ਉਹਨਾਂ ਨੇ ਇਹ ਜੋ ਕਾਰਜ ਆਰੰਭਿਆ ਮਹਾਪੁਰਸ਼ਾਂ ਦਾ ਅਸ਼ੀਰਵਾਦ ਉਹਨਾਂ ਦੇ ਨਾਲ ਹੈ ਮਹਾਪੁਰਸ਼ ਗੁਰੂ ਰਵਿਦਾਸ ਸਾਧੂ ਸੰਪਰਦਾ ਸੋਸਾਇਟੀ ਉਹਨਾਂ ਦੇ ਨਾਲ ਆ ਖੜੀ ਹੈ ਜਿੱਥੇ ਸਾਡੀ ਜ਼ਰੂਰਤ ਪੈਂਦੀ ਆ ਤੇ ਅਸੀਂ ਤੁਹਾਡੇ ਨਾਲ ਖੜੇ ਆ ਤੁਸੀਂ ਤਗੜੇ ਹੋਗੇ ਯੋਧੇ ਸੂਰਮੇ ਬਣ ਕੇ ਇੱਕ ਆਰਦਨੋਂ ਔਰੰਭੋ ਤੇ ਸਤਿਗੁਰੂ ਸੁੱਚੇ ਪਾਤਸ਼ਾਹ ਆਪ ਮਿਹਰ ਕਰਕੇ ਜੋ ਕਾਰਜਾਂ ਨੂੰ ਸੰਪੂਰਨਤਾ ਬਖਸ਼ਿਸ਼ ਕਰਨ ਸੋ ਬੋਲੇ ਸੋ ਨਿਰਪੈ ਸਤਿਗੁਰ ਵਿਦਾਸ ਮਹਾਰਾਜ ਕੀ ਜੈ ਵਾਹਿਗੁਰੂ ਜੀ ਕਾ ਤੁਸੀਂ ਬੰਦ ਕੋਈ ਮੇਰੇ ਕਹ ਪਰ ਦਿੰਦੇ ਸਤਿਕਾਰਯੋਗ ਸੰਤ ਬਾਬਾ ਨਰਮਲਦਾਸ ਜੀ ਸੰਤ ਬਾਬਾ ਇੰਦਰਵੀਰ ਜੀ ਸੰਤ ਬਾਬਾ ਜਗੀਰ ਸਿੰਘ ਜੀ ਬੀਬੀ ਸੰਤੋਸ਼ ਜੀ ਔਰ ਹੋਰ ਸਮੂਹ ਸੰਗਤਾਂ ਸਾਰੀਆਂ ਪੰਜਾਬ ਦੀਆਂ ਵਿਦੇਸ਼ਾਂ ਦੀਆਂ ਗੁਰੂ ਰਵਿਦਾਸ ਨਾਮਲੇਬਾ ਸੰਗਤਾਂ ਨੂੰ ਜੈ ਪੀਮ ਜੈ ਭਾਰਤ ਜੈ ਗੁਰੂ ਰਵਿਦਾਸ ਜੀ ਬੋਲੇ ਸੋ ਨਿਰਪੈ ਸਤਿਗੁਰੂ ਦਾ ਸਹਾਰਾ ਕੀ ਜੈ ਜਿਵੇਂ ਕਿ ਸੰਗਤਾਂ ਜਾਣਦੀਆਂ ਹਨ ਕਿ ਪੰਜਾਬ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰਾਂ ਨੂੰ ਵਿਸ਼ੇਸ਼ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਪਿੰਡ ਤਲੇਤਾ ਚ ਗੁਰੂ ਰਵਿਦਾਸ ਜੀ ਦੀ ਚਾਰ ਦਿਵਾਰੀ ਤੋੜੀ ਗਈ ਗੁਰੂ ਰਵਿਦਾਸ ਗੁਰੂ ਘਰ ਦੀ ਔਰ ਸੰਗਤਾਂ ਨੂੰ ਉਸ ਵੇਲੇ ਪੁਲਿਸ ਨੇ ਡਿਟੇਨ ਕੀਤਾ ਬਜ਼ੁਰਗ ਮਾਮਾ ਨੂੰ ਸਾਡੀਆਂ ਤੀਆਂ ਨੂੰ ਨੌਜਵਾਨ ਕੁੜੀਆਂ ਨੂੰ ਬਜ਼ੁਰਗਾਂ ਨੂੰ ਲੜਾਈ ਲੜ ਕੇ ਉਹਨਾਂ ਦੀ ਰਿਹਾਈ ਕਰਾਈ ਔਰ ਉਸ ਤੋਂ ਇਲਾਵਾ ਵੀ ਪਿੰਡ ਚਾਂਗ ਬਸਵਾ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਪੰਚਾਇਤਕਰ ਬਣਾਉਣ ਦੇ ਵਿੱਚ ਸਰਕਾਰ ਲੱਗੀ ਹੋਈ ਆ ਔਰ ਜਲੰਧਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਮਹੱਲਾ ਕਲੀਨਿਕ ਗੁਰਦਾਸਪੁਰ ਚ ਗੁਰੂ ਘਰ ਤੋੜਿਆ ਔਰ ਬਟਾਲੇ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਤੋੜਿਆ ਖੁਰਾਲਕੜ ਸਾਹਿਬ ਸ਼੍ਰੀ ਗੁਰੂ ਰਵਿਦਾਸ ਜੀ ਦੀ ਚਰਨਛੋੜ ਧਰਤੀ ਜਿੱਥੇ ਕਰੋਨਾ ਸੰਗਤਾਂ ਦੀ ਇਹ ਆਸਥਾ ਦਾ ਕੇਂਦਰ ਹੈ ਇਸ ਧਰਤੀ ਤੇ ਸ਼ਰਾਬ ਦੇ ਠੇਕੇ ਔਰ ਨਜਾਇਜ਼ ਬਰਾਂਚਾ ਤੋ ਅਸੀਂ ਅੱਜ ਸੰਤਾ ਮਹਾਪੁਰਸ਼ਾਂ ਨੂੰ ਮਿਲ ਕੇ ਬੇਨਤੀ ਕੀਤੀ ਆ ਕਿ 20 ਤਰੀਕ ਕੱਲ ਸਵੇਰੇ ਬੌਜਨ ਸਮਾਜ ਪਾਰਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਗੁਰੂ ਘਰਾਂ ਦੀ ਬੇਅਦਬੀਆਂ ਦੇ ਵਿਰੁੱਧ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਫਲੋਰ ਪਹੁੰਚੇਗੀ ਰਸਤੇ ਦੇ ਵਿੱਚ ਹਰਮਾ ਟੋਰਵਾਲ ਪੋਜੇਵਾਲ ਕੁਕੜਾ ਗੜਸ਼ੰਕਰ ਨੋਰਾ ਬੰਗਾ ਗੁਣਾਚੌਰ ਮਕੰਦਪੁਰ ਅਪਰਾ ਨਗਰ ਗੜਾ ਇਹ ਸਾਰੇ ਪੜਾਅ ਤੈਅ ਕਰਦੀ ਹੋਈ ਯਾਤਰਾ ਅੰਤਮ ਪੜਾਅ ਸ਼੍ਰੀ ਗੁਰੂ ਰਵਿਦਾਸ ਮhalla ਗੁਰੂ ਘਰ ਫਲੋਰ ਵਿਖੇ ਜਾ ਕੇ ਹੋਵੇਗਾ ਸਮੂਹ ਸੰਗਤਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਇਸ ਯਾਤਰਾ ਚ ਬਾ ਚੜ ਕੇ ਸ਼ਾਮਲ ਹੋਣ ਔਰ ਸੰਤਾ ਮਹਾਪੁਰਸ਼ਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਉਹ ਆ ਕੇ ਸਾਨੂੰ ਔਰ ਸੰਗਤਾਂ ਨੂੰ ਅਸ਼ੀਰਵਾਦ ਦੇਣ ਤਾਂ ਕਿ ਗੁਰੂ ਰਵਿਦਾਸ ਗੁਰੂ ਕ੍ਰਾਂ ਦੀ ਬੇਅਦਬੀ ਜੋ ਜਾਣਬੁੱਝ ਕੇ ਇੰਟੈਂਸ਼ਨਲੀ ਕੀਤੀ ਜਾ ਰਹੀ ਆ ਅਸੀਂ ਉਹਨੂੰ ਸਰਕਾਰ ਨੂੰ ਇਹ ਸੁਨੇਹਾ ਦੇ ਸਕੀਏ ਕਿ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਆ ਤੇ ਸਰਕਾਰ ਆਪਣੀ ਗਲਤੀ ਨੂੰ ਸੁਧਾਰ ਕੇ ਸੰਗਤਾਂ ਦੇ ਮਨਾਂ ਨੂੰ ਸ਼ਾਂਤ ਕਰੇ ਔਰ ਸਰਕਾਰ ਆਪਣੀ ਗਲਤੀ ਤੇ ਪਛਤਾਪ ਕਰੇ ਮੈਂ ਸੰਤਾਂ ਮਹਾਪੁਰਸ਼ਾਂ ਦਾ तहे ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਨੇ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਨੂੰ ਆਪਣਾ ਅਸ਼ੀਰਵਾਦ ਦੇ ਕੇ ਸਮਰਥਨ ਦੇ ਕੇ ਇਹਨਾਂ ਨੇ ਸਾਡੀ ਹਿੰਮਤ ਔਰ ਹੌਸਲੇ ਨੂੰ ਵਧਾਇਆ ਸੰਗਤਾਂ ਨੂੰ ਉਹਨਾਂ ਦੇ ਅੰਦਰ ਜੋਸ਼ ਪੈਦਾ ਕੀਤਾ ਮੈਂ ਫਿਰ ਇੱਕ ਵਾਰ ਪੰਜਾਬ ਬੀਐਸਪੀ ਵੱਲੋਂ ਸਾਰੀ ਟੀਮ ਦਾ ਸਾਰੇ ਸੰਤਾ ਮਹਾਂਪੁਰਸ਼ਾਂ ਦਾ ਜਿਥੇ ਧੰਨਵਾਦ ਕਰਦਾ ਸਭ ਨੂੰ ਸੱਦਾ ਦਿੰਦਾ ਕਿ ਆਓ ਆ ਕੇ ਕੌਮ ਨੂੰ ਸੰਗਤ ਨੂੰ ਅਸ਼ੀਰਵਾਦ ਦਿਓ ਧੰਨਵਾਦ ਜੈਪੀਮ ਜੈ ਭਾਰਤ ਜੈ ਗੁਰੂ ਰਬਦਾਸ ਜੀ ਬੋਲੇ ਸੋ ਨਿਰਪੈ बोले सो निरभय सतगुरु रविदास महाराज की जय गगन दमामा बाजियो परयो निशाने काओ खेत जो मांडियो सूरमा अब जूझन को दाओ सूरा सो पहचानिए जो लरे दीन के हेठ पुरजा पुरजा कट मरे कब हो ना खाले साडे खेत महापुरुषा दे वचना अनुसार मत सता गरीब को गरीब बोले दे, बोलदेगा ਸੁਨੇਹਾ ਉਸਕਾ مالک ਤੋ ਜੜ ਸੇ ਖੋਦੇਗਾ ਅੱਜ ਇਹ ਅਵਸਥਾ ਬਣੀ ਹੋਈ ਆ ਸਾਡੇ ਸਮਾਜ ਦੇ ਅੰਦਰ ਮਾਰੇ ਕਹਿੰਦੇ ਕੀ ਦਾਰ ਦੇਖ ਸਭ ਕੋ ਹੱਸੇ ਐਸੀ ਦਸ਼ਾ ਹੈ ਮਾਰੀ ਪਰ ਅਸ਼ਟ ਦਸ਼ਾ ਸਿਧ ਕਰ ਤਲੇ ਸਭ ਕਿਰਪਾ ਤੇਮਾਰੀ ਇਹ ਗੁਰੂ ਦੀ ਕਿਰਪਾ ਹੈ ਅੱਜ ਸਾਡੇ ਸਮਾਜ ਨੂੰ ਜਾਗਰਤੀ ਆ ਕੋਈ ਗੁੰਮਰਾਹ ਨਹੀਂ ਕਰ ਸਕਦਾ ਔਰ ਨਾ ਹੀ ਇਸ ਤਰ੍ਹਾਂ ਦੀ ਕੋਈ ਹਰਕਤ ਕਰ ਸਕਦਾ ਪਰ ਜਿਹੜਾ ਸ਼ਰਾਰਤੀ ਲੋਗਾ ਨੇ ਕੋਈ ਇਸ ਤਰ੍ਹਾਂ ਦਾ ਕੋਈ ਹਰਕਤ ਕਰਦੇ ਆ ਉਹਨਾਂ ਲਈ ਸਾਡੇ ਯੋਧੇ ਸਮਾਜ ਦੇ ਵੱਡੇ ਵੱਡੇ ਯੋਧੇ ਮਹਾਬੀਰ ਸਾਡੇ ਨਾਲ ਆ ਸਾਡੇ ਸਮਾਜ ਦੇ ਨਾਲ ਆ ਅਸੀਂ ਸਾਰੇ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਚੜ ਕੇ ਇਸ ਜਾਗਰਤ ਜੋ ਯਾਤਰਾ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਕ੍ਰੀਮਪੁਰੀ ਜੀ ਉਹਨਾਂ ਦੀ ਸਰਪ੍ਰਸਤੀ ਹੇਠ ਉਹਨਾਂ ਦੀ ਰਹਿਨਵਾਈ ਦੇ ਨਾਲ ਇਹ ਯਾਤਰਾ ਚਰਨ ਗੰਗਾ ਗੁਰੂ ਪਾਤਸ਼ਾਹ ਦੇ ਚਰਨਾਂ ਤੋਂ ਇਹ ਸ਼ੁਰੂ ਹੋਏਗੀ ਔਰ ਸਮਾਪਤ ਹੋਏਗੀ ਫਲੋਰ ਜਾ ਕੇ ਤੇ ਸਾਰੀਆਂ ਸੰਗਤਾਂ ਨੂੰ ਸਾਰੇ ਮਹਾਪੁਰਸ਼ਾਂ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਇਹ ਜਾਗਰਤ ਮੰਚ ਜੋ ਹੈ ਜਾਗਰਤ ਯਾਤਰਾ ਹੈ ਜੋ ਇਸ ਵਿੱਚ ਸ਼ਾਮਲ ਹੋ ਕੇ ਸਾਰਿਆਂ ਨੇ ਹੀ ਸਹਿਯੋਗ ਦੇਣਾ ਹੈ ਔਰ ਗੁਰੂ ਪਾਤਸ਼ਾਹੀ ਦਾ ਸ਼ੁਭ ਅਸ਼ੀਰਵਾਦ ਲੈਣਾ ਕਿਉਂਕਿ ਗੁਰੂ ਮਹਾਰਾਜ ਦੇ ਚਰਨਾਂ ਚੋਂ ਸ਼ੁਰੂ ਹੋਈ ਆ ਤਾਂ ਜਿੱਥੇ ਗੁਰੂ ਮਹਾਰਾਜ ਦਾ ਓਟ ਆਸਰਾ ਮਹਾਰਾਜ ਕਹਿੰਦੇ ਕਿ ਵਿਚਕਰਤਾ ਪੁਰਖ ਲੋਹਾ ਤਾਂ ਬਾਲ ਨਾ ਮਿੰਗਾ ਹੋਆ ਗੁਰੂ ਪਾਤਸ਼ਾਹੀ ਜੀ ਦਾ ਜਿਸ ਵੇਲੇ ਉਹ ਓਟ ਆਸਰਾ ਲੈ ਕੇ ਚੱਲਦੇ ਆਂ ਤਾਂ ਸਤਿਗੁਰੂ ਮੇਰਾ ਮੇਰੇ ਨਾਲ ਹੈ ਜਿੱਥੇ ਕਿੱਥੇ ਲੈ ਜੀ ਛੜਾਏ ਗੁਰੂ ਪਾਤਸ਼ਾਹੀ ਸਾਡੇ ਤੇ ਕਿਰਪਾ ਕਰਨਗੇ ਔਰ ਸਾਰਿਆਂ ਨੇ ਹੀ ਮਨਸਾ ਵਾਚਾ ਕਰਮਣਾ ਕਰਕੇ ਔਰ ਮੰਨ ਕਰਕੇ ਤਨ ਕਰਕੇ ਤਨ ਕਰਕੇ ਸਾਰਿਆਂ ਨੇ ਸਹਿਯੋਗ ਦੇਣਾ ਹੈ ਇਹ ਇਕੱਲਿਆਂ ਦਾ ਕਾਰਜ ਨਹੀਂ ਹੈ ਇਹ ਸਾਰੇ ਸਮਾਜ ਦਾ ਕਾਰਜ ਹੈ ਤਾਂ ਗੁਰੂ ਪਾਤਸ਼ਾਹ ਆਪ ਸਭ ਨੂੰ ਇਸ ਇਸ ਕਾਰਜ ਵਿੱਚ ਸ਼ਾਮਲ ਹੋਣ ਲਈ ਅਸੀਂ ਤੁਹਾਨੂੰ ਪ੍ਰੇਰਣਾ ਵੀ ਕਰਦੇ ਹਾਂ ਅਰਦਾਸ ਵੀ ਕਰਦੇ ਹਾਂ ਔਰ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਕਾਰਜਾਂ ਨੂੰ ਕਰੀਏ ਤਾਂ ਕਿ ਗੁਰੂ ਪਾਤਸ਼ਾਹ ਸਾਡੇ ਤੇ ਇਸੇ ਤਰ੍ਹਾਂ ਸ਼ੁਭ ਅਸ਼ੀਰਵਾਦ ਬਣਾਈ ਰੱਖਣ ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਵੇਰੇ 20 ਤਰੀਕ ਨੂੰ 10 ਵਜੇ ਚਰਨ ਮਹਾਰਾਜ ਦੇ ਚਰਨ ਸ਼ੋ ਗੰਗਾ ਤੋਂ ਇਹ ਯਾਤਰਾ ਸ਼ੁਰੂ ਹੋਏਗੀ ਔਰ ਨਾਲ ਹੀ ਮਹਾਪੁਰਸ਼ਾਂ ਦਾ ਗੁਰੂਵਦਾਸ ਸਦਨ ਗੁਰੂਵਦਾਸ ਬੇਗਮਪੁਰਾ ਸਦਨ ਤੋਂ ਮਹਾਪੁਰਸ਼ ਸਾਰੇ ਹੀ ਇਸ ਵਿੱਚ ਅਸ਼ੀਰਵਾਦ ਦੇ ਰਹੇ ਆ ਤੋ ਅਸੀਂ ਸਾਰੇ ਮਹਾਪੁਰਸ਼ਾਂ ਦਾ ਧੰਨਵਾਦ ਕਰਦੇ ਆ ਔਰ ਸਾਰੇ ਜਗਿਆਸੂ ਜਿਨ੍ਹਾਂ ਦਾ ਧੰਨਵਾਦ ਕਰਦੇ ਆ ਔਰ ਸਾਰੇ ਬੁੱਧੀਜੀਵੀ ਔਰ ਜਿਤਨੀਆਂ ਵੀ ਜਥੇਬੰਦੀਆਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਕਾਰਜ ਨੂੰ ਕਰੀਏ ਤਾਂ ਤਾਂ ਕਿ ਇਹ ਕਾਰਜ ਸਾਡਾ ਜਲਦੀ ਤੋਂ ਜਲਦੀ ਸਫਲ ਹੋ ਸਕੇ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਰਹਿਮਤਾਂ ਬਖਸ਼ ਕਰਨ ਗੁਰੂ ਪਾਤਸ਼ਾਹ ਜੀ ਦੇ ਮਹਾਵਾਕ ਅਨੁਸਾਰ ਅਸੀਂ ਉਹਨਾਂ ਦਾ ਓਟ ਆਸਰਾ ਲੈ ਕੇ ਅਸੀਂ ਚੱਲ ਰਹੇ ਹਾਂ ਤੋਂ ਸਾਰੀਆਂ ਸੰਗਤਾਂ ਨੂੰ ਫਿਰ ਬੇਨਤੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਅਵਤਾਰ ਸਿੰਘ ਜੀ ਕ੍ਰਿਮਪੂਰੀ ਸਾਹਿਬ ਹੋਰ ਜਿਥੇ ਜਿੰਨੇ ਵੀ ਉਹਨਾਂ ਦੇ ਨਾਲ ਸਹਿਯੋਗੀ ਸੱਜਣਾ ਉਹਨਾਂ ਨੂੰ ਬੇਨਤੀ ਹੈ ਔਰ ਵਾਹਪੁਰ ਸਾਡੇ ਬਾਬਾ ਜੀ ਜਨਰਲ ਸੈਕਟਰੀ ਗੁਰੂ ਅਰਜਨ ਸਾਹਿਬ ਸੰਪਰਦਾ ਸੋਸਾਇਟੀ ਪ੍ਰਿੰਤਿੰਦਰ ਦਾਸ ਜੀ ਮਹਾਰਾਸ਼ੀ ਖਿਆਵਾਲੇ ਔਰ ਸੰਤ ਜਗੀਰ ਸਿੰਘ ਜੀ ਹੋਰ ਮਹਾਪੁਰਸ਼ ਸਾਰੇ ਨਾਲ ਆ ਤੇ ਗੁਰੂ ਪਾਤਸ਼ਾਹ ਕਿਰਪਾ ਕਰੇ ਅਸੀਂ ਜਿਸ ਤਰ੍ਹਾਂ ਵੀ ਇਹ ਹੁਕਮ ਲਗਾਉਣਗੇ ਇਹ ਸਾਨੂੰ ਕੋਈ ਵੀ ਸੇਵਾ ਦੇਣਗੇ ਅਸੀਂ ਇਹਦੇ ਨਾਲ ਖੜੇ ਆ ਗੁਰੂ ਪਾਤਸ਼ਾਹ ਕਿਰਪਾ ਕਰੇ ਸਾਡੇ ਉਹ ਦਿਨ ਦੂਰ ਨਹੀਂ ਜਿੱਥੇ ਗੁਰੂ ਪਾਤਸ਼ਾਹ ਜੀ ਨੇ ਕਿਉਂਕਿ ਸਾਨੂੰ ਉਦਮ ਚਾਹੀਦਾ ਸਾਨੂੰ ਉਪਰਾਲਾ ਚਾਹੀਦਾ ਅਸੀਂ ਤੁਰ ਪਈਏ ਤੋਂ ਸਾਰੇ ਕਾਰਜ ਸਿੱਧ ਹੋ ਜਾਣਗੇ ਬਹੁਤ ਬਹੁਤ ਧੰਨਵਾਦ ਗੁਰੂ ਪਾਤਸ਼ਾਹ ਕਿਰਪਾ ਕਰੇ ਐਸੀ ਲਾਲ ਤੁਜ ਵੀ ਨਾ ਕੋਣ ਕਰੇ ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ ਜਾਂ ਕੀ ਸ਼ੋਰ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਰਹੇ ਨੀਚੇ ਊਚ ਕਰੇ ਮੇਰਾ ਗੋਵਿੰਦ ਕਾਹੂ ਤੇ ਨਾ ਡਰੇ ਨਾਮਦੇਵ ਕਬੀਰ ਤਲੋਚਨ ਸਦਨਾ ਸੈਂਤਰੇ ਕਹਿ ਰਵੀ ਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੇ ਸਰੇ ਹਰ ਜੀਉ ਤੇ ਸਭੇ ਸਰੇ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ ਧੰਨਵਾਦ